ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੱਲ ਕਰਦੇ ਹਾਂ ਅਕਾਲ ਫਿਲਮ, ਜਿਹੜੀ ਗਿੱਪੀ ਗਰੇਵਾਲ ਦੀ ਅਕਾਲ ਫਿਲਮ ਆਈ ਹੈ, ਉਹਨੇ ਸਿੱਖ ਧਰਮ ਨੂੰ, ਜਥੇਬੰਦੀਆਂ ਨੂੰ, ਨਿਹੰਗ ਸਿੰਘਾਂ ਨੂੰ, ਸੰਸਥਾਵਾਂ ਨੂੰ ਦੋ ਧੜਿਆਂ ਦੇ ਵਿੱਚ ਵੰਡ ਕੇ ਰੱਖ ਦਿੱਤਾ ਹੈ। ਭਾਵੇਂ ਗਿੱਪੀ ਗਰੇਵਾਲ ਕੁਝ ਨਿਹੰਗ ਸਿੰਘਾਂ ਨੂੰ ਦਿਖਾਉਣ ਦੇ ਵਿੱਚ ਫਿਲਮ ਕਾਮਯਾਬ ਹੋ ਗਿਆ, ਉਹਨਾਂ ਨੂੰ ਕਹਿ ਕਹਾ ਕੇ ਸਿਨੇਮਿਆਂ ਦੇ ਵਿੱਚ ਪਤਾ ਨਹੀਂ ਕਿਸ ਤਰ੍ਹਾਂ ਕੋਈ ਲਾਲਚ ਦੇ ਕੇ ਜਾਂ ਉਹਨਾਂ ਨੂੰ ਕੋਈ ਬੇਨਤੀ ਕਰਕੇ, ਮਿੰਨਤਾਂ ਕਰਕੇ ਕਿਵੇਂ ਲੈ ਕੇ ਗਿਆ, ਪਰ ਲਿਜਾਣ ਦੇ ਵਿੱਚ ਉਹ ਕਾਮਯਾਬ ਹੋ ਗਿਆ। ਇੱਕ ਨਿਹੰਗ ਸਿੰਘਾਂ ਦੇ ਮੁਖ ਦੇ ਵਿੱਚੋਂ ਇਹ ਗੱਲ ਕਢਵਾਉਣੀ ਕਿ ਇਹ ਫਿਲਮ ਬਹੁਤ ਵਧੀਆ ਹੈ, ਇਹ ਬਹੁਤ ਹੀ ਮੰਦਭਾਗਾ ਸੀ, ਕਿਉਂਕਿ ਸਿੱਖ ਧਰਮ ਕਦੇ ਵੀ ਜਿਹੜੇ ਸਿੱਖਾਂ ਦੇ ਨਾਇਕ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ, ਪੰਜ ਪਿਆਰੇ, ਹੋਰ ਵੀ ਜਿੰਨੇ ਸਾਡੇ ਨਾਇਕ ਨੇ, ਬੰਦਾ ਸਿੰਘ ਬਹਾਦਰ, ਹਰੀ ਸਿੰਘ ਨਲਵਾ, ਨਵਾਬ ਕਪੂਰ ਸਿੰਘ, ਜੱਸਾ ਸਿੰਘ ਆਹਲੂਵਾਲੀਆ, ਭਾਵ ਜਿੰਨੇ ਸਾਡੇ ਨਾਇਕ ਨੇ, ਉਹਨੂੰ ਸਿਨੇਮੇ ਦੇ ਵਿੱਚ ਉਹਨਾਂ ਨੂੰ ਨਹੀਂ ਦਿਖਾਇਆ ਜਾ ਸਕਦਾ, ਕਿਉਂਕਿ ਸਿੱਖ ਧਰਮ ਦੇ ਵਿੱਚ ਕੁਝ ਮਰਯਾਦਾ ਹੈ। ਅਸੀਂ ਬਿਪਰਵਾਦ ਨੂੰ ਨਹੀਂ ਮੰਨਦੇ, ਅਸੀਂ ਮੂਰਤੀ ਪੂਜਾ ਨੂੰ ਨਹੀਂ ਮੰਨਦੇ। ਜੇਕਰ ਫਿਲਮਾਂ ਦੇ ਵਿੱਚ ਸਾਡੇ ਨਾਇਕਾਂ ਨੂੰ ਲੈ ਕੇ ਜਾਇਆ ਜਾਵੇਗਾ, ਸਾਡੇ ਇਤਿਹਾਸ ਦੇ ਨਾਲ ਖਿਲਵਾੜ ਹੋਣਾ 100% ਸੰਭਵ ਹੈ। ਇਸ ਫਿਲਮ ਦੇ ਵਿੱਚ ਵੀ ਇਸੇ ਤਰ੍ਹਾਂ ਦਿਖਾਇਆ ਗਿਆ ਜਿਵੇਂ ਬੰਦੇ ਦੱਸ ਰਹੇ ਹੈ। ਪਤਾ ਲੱਗ ਰਿਹਾ ਹੈ ਕਿ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਨਾਇਕ ਨੇ, ਉਹਨਾਂ ਨੂੰ ਫਿਲਮਾਂ ਦੇ ਵਿੱਚ ਇੱਕ ਗਾਣਿਆਂ ਦੇ ਉੱਤੇ ਨਚਾਇਆ ਜਾਵੇਗਾ, ਉਹਨਾਂ ਨੂੰ ਐਕਟਰਨੀਆਂ ਦੇ ਨਾਲ ਇਸ਼ਕ ਮੁਸ਼ਕ ਦੇ ਵਿੱਚ ਦਿਖਾਇਆ ਜਾਵੇਗਾ, ਉਹਨਾਂ ਨਾਇਕਾਂ ਨੂੰ, ਯੋਧਿਆਂ ਨੂੰ, ਸੂਰਮਿਆਂ ਨੂੰ, ਤੇ ਸਾਡੀ ਬਦਨਾਮੀ ਨਹੀਂ ਹੋਵੇਗੀ ਤਾਂ ਕੀ ਹੋਵੇਗੀ? ਕੀ ਸਿੱਖ ਧਰਮ ਦੇ ਪ੍ਰਚਾਰਕ ਇੰਨਾ ਜ਼ਿਆਦਾ ਹਾਰ ਗਏ ਹੈ ਜਾਂ ਸਿੱਖਾਂ ਵਿੱਚ ਦਮ ਨਹੀਂ ਰਿਹਾ ਜਾਂ ਸਿੱਖ ਧਰਮ ਇੰਨਾ ਜ਼ਿਆਦਾ ਟੁੱਟ ਗਿਆ, ਖਤਮ ਹੋਣ ਦੇ ਕੰਢੇ ਹੈ ਕਿ ਉਹਨਾਂ ਨੂੰ ਫਿਲਮਾਂ ਦਾ ਸਹਾਰਾ ਲੈਣਾ ਪੈ ਗਿਆ? ਕਿ ਫਿਲਮਾਂ ਤੋਂ ਬਿਨਾਂ ਸਾਡਾ ਜਿਹੜਾ ਸਿੱਖ ਧਰਮ ਉਹਦਾ ਪ੍ਰਚਾਰ ਹੋ ਨਹੀਂ ਸਕਦਾ? ਸਾਡੇ ਕੋਲੇ ਐਡੀਆਂ ਵੱਡੀਆਂ ਸੰਸਥਾਵਾਂ ਨੇ, ਇੰਨੇ ਪ੍ਰਚਾਰਕ ਨੇ, ਸਿੱਖ ਚੜ੍ਹਦੀ ਕਲਾ ਦੇ ਵਿੱਚ ਹੈ। ਦੋਸਤੋ, ਇਸ ਤਰ੍ਹਾਂ ਉਹਨੂੰ ਸਿਨੇਮੇ ਨਾਲ ਜੋੜਨਾ, ਨੈੱਟ ਦੇ ਨਾਲ ਜੋੜਨਾ ਗੁਰਬਾਣੀ ਨੂੰ ਬਹੁਤ ਮੰਦਭਾਗਾ ਹੈ। ਪਹਿਲਾਂ ਹੀ ਸਾਡੇ ਬਹੁਤ ਸਾਰੇ ਬੱਚੇ ਤੇ ਬਹੁਤ ਸਾਰੇ ਲੋਕ ਗੁਟਕਿਆਂ ਦੇ ਉੱਤੋਂ, ਪੋਥੀਆਂ ਸੈਂਚੀਆਂ ਦੇ ਉੱਤੋਂ ਗੁਰਬਾਣੀ ਪੜ੍ਹਨੀ ਬੰਦ ਕਰ ਚੁੱਕੇ ਹੈ, ਜਿਹੜਾ ਕਿ ਮੰਦਭਾਗਾ ਹੈ। ਮੋਬਾਈਲਾਂ ਦੇ ਉੱਤੇ ਗੁਰਬਾਣੀ ਦੇ ਐਪ ਆ ਗਏ ਹੈ, ਕੋਈ ਸਤਿਕਾਰ ਵਾਲੀ ਗੱਲ ਨਹੀਂ ਉੱਥੇ, ਕਿੱਥੇ ਮੋਬਾਈਲ ਪਿਆ ਹੈ, ਕਿਹੋ ਜਿਹੇ ਹੱਥ ਲੱਗਦੇ ਹੈ, ਕੀ ਹੋ ਰਿਹਾ ਹੈ, ਪਰ ਚਲਾ ਰਹੇ ਹੈ। ਇਸ ਤਰ੍ਹਾਂ ਹੁਣ ਜਿਹੜੀ ਇਹ ਫਿਲਮ ਅਕਾਲ ਆਈ ਹੈ, ਇਹਨੇ ਸਿੱਖਾਂ ਦੇ ਵਿੱਚ ਏਕਾ ਕਰਨ ਦੀ ਬਜਾਏ, ਗਿੱਪੀ ਗਰੇਵਾਲ ਕਹਿ ਰਿਹਾ ਕਿ ਮੈਂ ਸਿੱਖੀ ਦਾ ਪ੍ਰਚਾਰ ਵਾਸਤੇ ਫਿਲਮ ਬਣਾਈ ਹੈ।
ਦੋਸਤੋ, ਜਿਹੜੀ ਫਿਲਮ ਨੇ ਸਿੱਖਾਂ ਨੂੰ ਦੋ ਧੜਿਆਂ ਵਿੱਚ ਵੰਡ ਦਿੱਤਾ ਹੈ, ਸਿੱਖ ਆਪਸ ਵਿੱਚ ਦੀ ਲੜਨ ਦੀ ਸਥਿਤੀ ਵਿੱਚ ਆ ਗਏ ਹੈ। ਪਿਛਲੇ ਦਿਨੀਂ ਸਿਨੇਮਿਆਂ ਵਿੱਚ ਜੋ ਹੋਇਆ, ਸਭ ਨੇ ਦੇਖਿਆ। ਇੱਕ ਧਿਰ ਬੰਦ ਕਰਵਾਉਣ ਵਾਲੀ, ਇੱਕ ਚਲਵਾਉਣ ਵਾਲੀ। ਉਹ ਕਹਿੰਦੇ ਆਓ, ਉਹ ਲੜਨ ਨੂੰ ਵੀ ਤਿਆਰ, ਕਿਰਪਾਨਾਂ ਮਾਰਨ ਨੂੰ ਵੀ ਤਿਆਰ। ਮੈਂ ਕਹਿ ਸਕਦਾ ਕਿ ਅਨਪੜ੍ਹ ਸਿੱਖ, ਜੇਕਰ ਵਿਦਵਾਨ ਹੁੰਦੇ, ਇਤਿਹਾਸ ਪੜ੍ਹਿਆ ਹੁੰਦਾ, ਤੇ ਸ਼ਾਇਦ ਉਹ ਇਸ ਤਰ੍ਹਾਂ ਦਾ ਸਟੈਂਡ ਨਾ ਲੈਂਦੇ, ਕਿਉਂਕਿ ਮੂਰਤੀ ਪੂਜਾ ਸਿੱਖ ਨਹੀਂ ਮੰਨਦੇ। ਤੇ ਜਿਹੜੀਆਂ ਫਿਲਮਾਂ ਨੇ ਇਹ ਮੂਰਤੀ ਪੂਜਾ ਵੱਲ ਧੱਕਦੀਆਂ ਤੇ ਸਾਡੇ ਨਾਇਕਾਂ ਨੂੰ ਇਸ ਤਰ੍ਹਾਂ, ਜਿਹੜੇ ਇੱਕ ਐਕਟਰ ਹੈ, ਸ਼ਰਾਬਾਂ ਪੀਣ ਵਾਲੇ, ਦਾਰੂਆਂ ਪੀਣ ਵਾਲੇ, ਮੀਟ ਖਾਣ ਵਾਲੇ, ਉਹ ਕਿਸ ਤਰ੍ਹਾਂ ਦਿਖਾਉਣਗੇ? ਹੋ ਸਕਦਾ ਗਿੱਪੀ ਗਰੇਵਾਲ ਦੀ ਸ਼ਰਧਾ ਭਾਵਨਾ ਹੋਵੇ, ਪੰਜਾਬੀ ਮੁੰਡਾ ਹੈ, ਚੰਗੀ ਗੱਲ ਹੈ, ਉਹਦਾ ਧੰਨਵਾਦ ਹੈ, ਪਰ ਗਿੱਪੀ ਤੋਂ ਬਾਅਦ ਜਿਹੜੇ ਬੰਦੇ ਫਿਲਮਾਂ ਬਣਾਉਣਗੇ, ਉਹ ਕਿਹੋ ਜਿਹੇ ਹੋਣਗੇ? ਜਾਣ ਬੁੱਝ ਕੇ ਸਰਕਾਰਾਂ ਸਾਡੇ ਧਰਮ ਦੇ ਵਿੱਚ ਦਖਲ ਦੇਣਗੀਆਂ, ਫਿਲਮਾਂ ਦੇ ਵਿੱਚ ਜਾਣ ਬੁੱਝ ਕੇ ਸਾਨੂੰ ਮਾੜੇ ਦਿਖਾਇਆ ਜਾਊਗਾ। ਗਿੱਪੀ ਗਰੇਵਾਲ ਤੋਂ ਬਾਅਦ ਇਹੋ ਜਿਹੇ ਬੰਬੇ ਦੇ, ਦਿੱਲੀ ਦੇ ਬੰਦੇ ਲਿਆਂਦੇ ਜਾਣਗੇ, ਜਿਹੜੇ ਸਾਡੇ ਸਿੱਖ ਧਰਮ ਨੂੰ ਜਾਣ ਬੁੱਝ ਕੇ ਬਦਨਾਮ ਕਰਨਗੇ, ਬਿਪਰਵਾਦ ਵੱਲ, ਮੂਰਤੀ ਪੂਜਾ ਵੱਲ ਲੈ ਕੇ ਜਾਣਗੇ ਤੇ ਸਾਡੇ ਇਤਿਹਾਸ ਨੂੰ ਵਿਗਾੜਿਆ ਜਾਵੇਗਾ। ਜਿਹੜਾ ਸਾਡਾ ਇਤਿਹਾਸ ਹੈ, ਉਹਨੂੰ ਪਿਆਰ ਮੁਹੱਬਤ ਵਾਲਾ ਇਤਿਹਾਸ ਬਣਾ ਕੇ ਦਿਖਾਇਆ ਜਾਊਗਾ। ਉਹਦੇ ਵਿੱਚੋਂ ਤੱਤ ਖਾਲਸਾ ਤੇ ਵੀਰ ਰਸ ਇਹ ਖਤਮ ਕਰ ਦਿੱਤਾ ਜਾਵੇਗਾ। ਇਹ ਪਹਿਲਾਂ ਵੀ ਸਰਕਾਰਾਂ ਦੀਆਂ, ਏਜੰਸੀਆਂ ਦੀਆਂ ਚਾਲਾਂ ਰਹੀਆਂ, ਚਾਹੇ 1990-92 ਦਾ ਦੌਰ ਸੀ, ਜਦੋਂ ਸਿੰਘਾਂ ਦਾ ਪੂਰਾ ਜਿਹੜਾ ਸੰਘਰਸ਼ ਸੀ ਚੜ੍ਹਦੀ ਕਲਾ ਤੇ ਸੀ, ਉਦੋਂ KPS Gill ਬੁੱਚੜ ਨੇ ਪਿੰਡਾਂ ਦੇ ਵਿੱਚ ਕੈਂਪ ਲਾਏ। ਕਾਹਦੇ? ਗਿੱਧੇ ਭੰਗੜਿਆਂ ਦੇ, ਫਿਲਮਾਂ ਦੇ। ਉਹਨੇ ਸਕਰੀਨਾਂ ਲਾ ਕੇ ਫਿਲਮਾਂ ਦਿਖਾਈਆਂ। NSS ਦੇ ਨਾਂ ਤੇ ਇੱਕ ਕੈਂਪ ਲਾਏ, ਉਹਦੇ ਵਿੱਚ 16 ਸਾਲ ਤੋਂ ਲੈ ਕੇ 22-23 ਸਾਲ ਦੀਆਂ ਕੁੜੀਆਂ ਸ਼ਾਮਲ ਕੀਤੀਆਂ। 10-10 ਦਿਨਾਂ ਦੇ ਕੈਂਪ ਲੱਗੇ ਸਕੂਲਾਂ ਵਿੱਚ, ਕਈ ਥਾਵਾਂ ਤੇ ਇਕੱਠੇ ਕਰਕੇ ਰੱਖੇ ਗਏ। ਉੱਥੇ ਗਿੱਧੇ ਤੇ ਭੰਗੜੇ ਚੱਲੇ। ਉੱਥੇ ਪੁਲਿਸ ਦੇ ਅਫਸਰ ਆ ਕੇ ਬਹਿੰਦੇ ਸੀ। ਉਹਨਾਂ ਨੇ ਕਈ ਗਾਇਕ ਖਰੀਦੇ ਹੋਏ ਸੀ ਆਪਣੇ। ਜਸਵੀਰ ਜੱਸੀ ਜਿਹੜਾ ਕਲਾਕਾਰ ਹੈ, ਉਹਨੇ ਪਿਛਲੇ ਦਿਨਾਂ ਦੇ ਵਿੱਚ ਸਭ ਕੁਝ ਦੱਸਿਆ ਸੱਚ ਕਿ KPS Gill ਕਿਵੇਂ ਸਾਥੋਂ ਸ਼ਰਾਬ ਪੀ ਕੇ ਗਵਾਉਂਦਾ ਸੀ, ਕਿਵੇਂ ਉਹ ਆਪਣੇ ਕੋਲੇ ਕੁੜੀਆਂ ਨੂੰ ਨੱਚਣ ਲਾਉਂਦਾ ਸੀ, ਕਿਵੇਂ ਉਹ ਭਾਂਤ ਭਾਂਤ ਦੀਆਂ ਫਿਲਮਾਂ ਵਾਲੀਆਂ ਤੇ ਹੋਰ ਲੜਕੀਆਂ ਨੂੰ ਸੱਦਦਾ ਸੀ ਮਜਬੂਰ ਕਰਕੇ। ਉਦੋਂ ਵੀ ਦੋਸਤੋ ਇਹੋ ਜਿਹਾ ਜਿਹੜਾ ਬਿਪਰਵਾਦ ਉਹ ਕੀਤਾ ਗਿਆ ਸੀ। ਇਸ ਲਈ ਸਿੱਖ ਕਦੇ ਸਿਨੇਮੇ ਦੇ ਵਿੱਚ ਬਹੁਤਾ ਵਿਸ਼ਵਾਸ ਨਹੀਂ ਰੱਖਦਾ। ਸਾਡਾ ਸਿੱਖ ਧਰਮ ਬੜਾ ਬਲਵਾਨ ਹੈ ਤੇ ਸਾਨੂੰ ਸਿੱਖੀ ਤੇ ਭਰੋਸਾ ਹੋਣਾ ਚਾਹੀਦਾ ਹੈ ਤੇ ਜਿਹੜਾ ਫਿਲਮਾਂ ਦੇ ਰਾਹੀਂ ਜਿਹੜਾ ਸਿੱਖ ਚਰਿੱਤਰ ਹੈ, ਉਹ ਕਦੇ ਵੀ ਨਹੀਂ ਪੇਸ਼ ਕੀਤਾ ਜਾ ਸਕਦਾ।
ਕਿਉਂਕਿ ਫਿਲਮਾਂ ਜਿਹੜੇ ਬੰਦਿਆਂ ਨੇ ਬਣਾਉਣੀਆਂ, ਉਹ ਐਕਟਰਾਂ ਦਾ ਇੱਕ ਪੈਸਾ ਕਮਾਉਣ ਦਾ ਰੁਜ਼ਗਾਰ ਹੈ, ਪੈਸਾ ਕਮਾਉਣ ਦਾ ਧੰਦਾ ਹੈ। ਉਹਨਾਂ ਨੇ ਆਪਣੇ ਪੈਸੇ ਕਮਾ ਕੇ ਪਾਰ ਜਾਣਾ ਹੈ, ਪਰ ਜਦੋਂ ਸਿੱਖਾਂ ਨੂੰ ਲੋੜ ਪੈਂਦੀ ਹੈ, ਉਦੋਂ ਕੋਈ ਨਹੀਂ ਬੋਲਦਾ। ਆਹ ਸਨੀ ਦਿਓਲ ਵਰਗਿਆਂ ਨੇ, ਅਕਸ਼ੇ ਕੁਮਾਰ ਵਰਗਿਆਂ ਨੇ ਕਿੰਨੀਆਂ ਫਿਲਮਾਂ ਬਣਾਈਆਂ ਸਿੰਘਾਂ ਦੇ ਨਾਂ ਤੇ। ਕਿਸੇ ਦਾ ਨਾਂ ਸਿੰਘ is king ਰੱਖਿਆ, ਕਿਤੇ ਕੁਛ ਰੱਖਿਆ, ਕਿਤੇ ਗਦਰ ਰੱਖਿਆ, ਪਰ ਜਦੋਂ ਦਿੱਲੀ ਦੇ ਵਿੱਚ ਕਿਸਾਨ ਸੰਘਰਸ਼ ਤੇ ਬੈਠੇ ਤੇ ਸਾਰੇ ਜਾ ਕੇ ਸਰਕਾਰ ਦੇ ਪਾਲੇ 'ਚ ਖੜ੍ਹ ਗਏ, ਸਾਰੇ ਜਾ ਕੇ ਕਿਸਾਨਾਂ ਦੇ ਵਿਰੁੱਧ ਹੋ ਗਏ। ਸਾਰਿਆਂ ਨੇ ਆਖਿਆ ਇਹ ਖਾਲਿਸਤਾਨੀ ਨੇ, ਇਹ ਅੱਤਵਾਦੀ ਨੇ। ਕਿਸੇ ਨੇ ਸਿੱਖਾਂ ਦਾ ਪੱਲਾ ਨਹੀਂ ਫੜਿਆ। ਇਸ ਲਈ ਦੋਸਤੋ, ਇਹਨਾਂ ਦਾ ਕਦੇ ਦੋਗਲੇ ਬੰਦਿਆਂ ਦਾ ਯਕੀਨ ਨਾ ਕਰੋ। ਇਹਨਾਂ ਫਿਲਮਾਂ ਵਾਲੇ ਐਕਟਰਾਂ ਦੇ ਪਿੱਛੇ ਲੜਨ ਦੀ ਕੋਈ ਲੋੜ ਨਹੀਂ। ਸਾਨੂੰ ਕਦੇ ਸਿਨੇਮੇ ਤੇ ਯਕੀਨ ਨਹੀਂ ਕਰਨਾ ਚਾਹੀਦਾ। ਅੱਜ ਇਹ ਕੁਝ ਨਾ ਕੁਝ ਸਹੀ ਦਿਖਾਉਣਗੇ ਸਿਨੇਮੇ ਵਾਲੇ, ਕੱਲ੍ਹ ਨੂੰ ਉਹਦੇ ਵਿੱਚ ਰਲ ਗੱਡ ਕਰ ਦੇਣਗੇ ਸਾਡਾ ਇਤਿਹਾਸ। ਇਹੋ ਜਿਹਾ ਦਿਨ ਵੀ ਆਊਗਾ ਜਦੋਂ ਅਸੀਂ ਸਿੱਖ ਨਾਇਕਾਂ ਤੇ ਫਿਲਮਾਂ ਦੇਖਾਂਗੇ, ਸਾਡਾ ਸ਼ਰਮ ਨਾਲ ਸੀਸ ਝੁਕ ਜੇਗਾ। ਇਹਨਾਂ ਨੇ ਖੇਤਾਂ ਦੀਆਂ ਵੱਟਾਂ ਤੇ, ਸੜਕਾਂ ਤੇ, ਪਾਰਕਾਂ 'ਚ ਸਾਡੇ ਨਾਇਕਾਂ ਨੂੰ ਐਕਟਰਾਂ ਦੇ ਨਾਲ ਗਾਣੇ ਗਾਉਂਦੇ ਦਿਖਾ ਦੇਣਾ, ਪਿਆਰ ਮੁਹੱਬਤਾਂ ਦਿਖਾ ਦੇਣੀਆਂ। ਕਿੱਥੇ ਜਾਊਗਾ ਜੰਗ, ਕਿੱਥੇ ਜਾਊਗਾ ਸੰਘਰਸ਼? ਇਸ ਲਈ ਦੋਸਤੋ, ਸਾਨੂੰ ਇਹਨਾਂ ਤੇ ਯਕੀਨ ਨਹੀਂ ਕਰਨਾ ਚਾਹੀਦਾ। ਤੇ ਜਿਹੜੇ ਨਿਹੰਗ ਸਿੰਘ ਫਿਲਮਾਂ ਦੇਖਣ ਜਾ ਰਹੇ ਹੈ, ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਇੰਨੇ ਜਲਦੀ ਦੇ ਵਿੱਚ ਨਾ ਆਇਆ ਕਰੋ। ਪਹਿਲਾਂ ਇਤਿਹਾਸ ਨੂੰ ਸਮਝਿਆ ਕਰੋ, ਪੜ੍ਹਿਆ ਕਰੋ, ਆਪਣੀਆਂ ਵੱਡੇ ਜਥੇਬੰਦੀਆਂ ਤੋਂ ਰਾਏ ਲੈ ਲਿਆ ਕਰੋ, ਪੁੱਛ ਲਿਆ ਕਰੋ। ਮੈਂ ਉਹਨਾਂ ਵੱਡੀਆਂ ਜਥੇਬੰਦੀਆਂ ਦਾ, ਚਾਹੇ ਬਾਬੇ ਬਕਾਲਗੇ ਨੇ, ਬਾਬਾ ਜੋਗਾ ਸਿੰਘ ਜੀ ਸਤਿਕਾਰਯੋਗ ਨੇ, ਵੱਡੇ ਦਲ ਨੇ, ਦਲ ਪੰਥ ਬਾਬਾ ਬਿਧੀ ਚੰਦ, ਬਾਬਾ ਅਵਤਾਰ ਸਿੰਘ ਜੀ, ਬੁੱਢਾ ਦਲ ਦੇ ਬਾਬਾ ਬਲਬੀਰ ਸਿੰਘ ਪੰਥ ਰਤਨ, ਹੋਰ ਕਿੰਨੀਆਂ ਜਥੇਬੰਦੀਆਂ ਵੱਡੀਆਂ, ਉਹ ਨਹੀਂ ਗਏ। ਉਹਨਾਂ ਦਾ ਸਟੈਂਡ ਹੈ, ਉਹ ਜਲਦਬਾਜ਼ੀ ਨਹੀਂ ਕਰਨਗੇ, ਪਰ ਉਹਨਾਂ ਦੇ ਕੋਲੇ ਵੀ ਪਹੁੰਚ ਇਹਨਾਂ ਕਲਾਕਾਰਾਂ ਨੇ ਬਣਾਈ ਹੋਈ ਹੈ। ਮੈਂ ਨਿਹੰਗ ਸਿੰਘਾਂ ਨੂੰ ਬੇਨਤੀ ਵੀ ਕਰਨਾ ਚਾਹੁੰਦਾ ਹੈ ਕਿ ਇਹ ਕਲਾਕਾਰ ਨੇ, ਇਹਨਾਂ ਕੋਲੇ ਕਰੋੜਾਂ ਰੁਪਈਆ, ਅਰਬਾਂ ਰੁਪਈਆ ਹੈ। ਹੋ ਸਕਦਾ ਇਹ ਫਿਲਮ ਨੂੰ ਚਲਾਉਣ ਵਾਸਤੇ, ਆਪਣੀ ਬਦਨਾਮੀ ਨੂੰ ਰੋਕਣ ਵਾਸਤੇ ਕਰੋੜਾਂ ਰੁਪਈਆ ਖਰਚ ਕਰ ਦੇਣ। ਹੋ ਸਕਦਾ ਇਹ ਕੋਈ ਪੱਕਾ ਨਹੀਂ, ਯਕੀਨ ਨਹੀਂ ਕਿ ਕੁਝ ਜਥੇਬੰਦੀਆਂ ਨੂੰ, ਨਿਹੰਗ ਸਿੰਘਾਂ ਨੂੰ ਪੈਸੇ ਦੇਣ ਦੀ ਕੋਸ਼ਿਸ਼ ਵੀ ਕਰਨ, ਪਰ ਭਰਾਵੋ ਨਾ ਲਿਓ, ਬਾਅਦ ਦੇ ਵਿੱਚ ਸਭ ਕੁਝ ਸਾਹਮਣੇ ਆ ਜਾਣਾ ਹੈ। ਅਸੀਂ ਨਾਇਕਾਂ ਵਾਲੇ ਪਾਸੇ ਖੜ੍ਹਨਾ ਹੈ, ਨਾ ਕਿ ਖਲਨਾਇਕਾਂ ਵਾਲੇ ਪਾਸੇ। ਅਸੀਂ ਯੋਧਿਆਂ ਵਾਲੇ ਪਾਸੇ ਖੜ੍ਹਨਾ ਹੈ, ਨਾ ਕਿ ਐਕਟਰਾਂ ਵਾਲੇ ਪਾਸੇ। ਗਿੱਪੀ ਗਰੇਵਾਲ ਕੋਲੇ ਬਹੁਤ ਧਨ ਹੈ, ਬਹੁਤ ਪੈਸਾ ਕਮਾਇਆ ਇਹਨਾਂ ਨੇ ਫਿਲਮਾਂ ਚੋਂ, ਤੇ ਕਮਾਉਣਾ ਚਾਹੀਦਾ, ਕਮਾਵੇ, ਸਾਨੂੰ ਕੋਈ ਦੁੱਖ ਨਹੀਂ, ਪਰ ਸਿੱਖਾਂ ਦੇ ਇਤਿਹਾਸ ਨੂੰ ਨਾ ਵਿਗਾੜੇ। ਨਾਲੇ ਉਹ ਕਹਿ ਰਿਹਾ ਕਿ ਮੈਂ ਸਿੱਖ ਦਾ, ਕਿਸੇ ਨਾਇਕ ਦਾ ਜਾਂ ਕਿਸੇ ਗੁਰੂ ਦਾ ਕਿਰਦਾਰ ਨਹੀਂ ਕੀਤਾ, ਤੇ ਨਾਲੇ ਉਹਦੇ ਵਿੱਚ ਸਿੱਖਾਂ ਦੇ ਜਿਹੜੇ ਹਥਿਆਰ ਨੇ, ਕਕਾਰ, ਉਹ ਵਰਤੇ ਗਏ ਹੈ। ਫਿਰ ਉਹ ਜੇਕਰ ਕੀਤਾ ਸੀ ਤੇ ਨਾ ਵਰਤਦਾ, ਫਿਰ ਬਿਲਕੁਲ ਨਾ ਵਰਤਦਾ। ਫਿਰ ਅਕਾਲ ਸ਼ਬਦ ਕਿੱਥੋਂ ਲਿਆ? ਅਕਾਲ ਸ਼ਬਦ ਕਿੱਥੋਂ ਆਇਆ? ਜਿਹੜਾ ਅਕਾਲ ਦਾ ਮਤਲਬ ਹੈ ਮੌਤ ਤੋਂ ਰਹਿਤ, ਕਾਲ ਤੋਂ ਦੂਰ।
ਤੇ ਕੀ ਇਹਨਾਂ ਬੰਦਿਆਂ ਦੇ ਉੱਤੇ ਮੈਂ ਇਹ ਵੀ ਸਵਾਲ ਕਰਨਾ ਚਾਹੁੰਦਾ ਹੈ, ਚਾਹੇ ਗੁਰਪ੍ਰੀਤ ਘੁੱਗੀ ਹੈ, ਉਹ ਬੜਾ ਸਮਝਿਆ ਹੋਇਆ ਵਿਅਕਤੀ ਹੈ, ਬੜੀਆਂ ਸੋਹਣੀਆਂ ਗੱਲਾਂ ਕਰਦਾ ਹੈ। ਜਦੋਂ ਕੋਈ ਫਿਲਮ ਦੀ ਪ੍ਰਮੋਸ਼ਨ ਕਰਦਾ ਹੈ ਸਿੱਖਾਂ ਦੇ ਵਾਸਤੇ, ਉਹ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਸਿੱਖਾਂ ਨੂੰ ਉਲਝਾ ਲੈਂਦਾ ਹੈ। ਇੰਨੀਆਂ ਪਿਆਰ ਦੀਆਂ ਗੱਲਾਂ ਬੋਲਦਾ ਹੈ ਕਿ ਬੜਾ ਚੰਗਾ ਲੱਗਦਾ ਹੈ। ਪਰ ਮੈਂ ਕਹਿਣਾ ਚਾਹੁੰਦਾ ਬਾਈ ਜੀ, ਬਹੁਤ ਚਿਰ ਹੋ ਗਿਆ ਤੁਹਾਨੂੰ ਧਾਰਮਿਕ ਫਿਲਮਾਂ ਬਣਾਉਂਦਿਆਂ ਨੂੰ। ਚਾਹੇ ਤੁਸੀਂ ਪੱਗ ਬੰਨ੍ਹਦੇ ਹੋ, ਸਿਰ ਤੇ ਕੇਸ ਹੈ, ਛਕੋ ਖੰਡੇ ਬਾਟੇ ਦਾ ਅੰਮ੍ਰਿਤ। ਜੇ ਤੁਸੀਂ ਕਾਲ ਤੋਂ ਰਹਿਤ ਹੋਣਾ ਹੈ, ਜੇ ਤੁਸੀਂ ਅਕਾਲ ਬਣਨਾ ਹੈ, ਫਿਰ ਗੁਰੂ ਦਾ ਬਾਣਾ ਪਾਉਣਾ ਪੈਣਾ ਹੈ ਤੇ ਅੰਮ੍ਰਿਤ ਛਕਣਾ ਪੈਣਾ ਹੈ। ਤੇ ਅਕਾਲ ਕੌਣ ਬਣਾਊਗਾ? ਖੰਡੇ ਬਾਟੇ ਦਾ ਅੰਮ੍ਰਿਤ। ਮ੍ਰਿਤੂ ਤੋਂ ਰਹਿਤ ਕੌਣ ਬਣਾਊਗਾ? ਅੰਮ੍ਰਿਤ। ਮਿਰਤੂ ਤੋਂ ਰਹਿਤ, ਮੌਤ ਤੋਂ ਰਹਿਤ ਅੰਮ੍ਰਿਤ, ਕਾਲ ਤੋਂ ਰਹਿਤ ਅਕਾਲ। ਕਿੱਥੋਂ ਮਿਲੂ? ਗੁਰੂ ਗੋਬਿੰਦ ਸਿੰਘ ਦੇ ਬਖਸ਼ੇ ਹੋਏ ਬਾਟੇ ਵਿੱਚੋਂ। ਤੇ ਗਿੱਪੀ ਗਰੇਵਾਲ ਨੂੰ ਵੀ ਮੈਂ ਕਹਿਣਾ ਚਾਹੁੰਦਾ ਹੈ, ਤੁਸੀਂ ਅਰਦਾਸ ਫਿਲਮ ਬਣਾਈ, ਤੁਹਾਡੇ ਤੇ ਕਿਉਂ ਨਹੀਂ ਬਾਈ ਜੀ ਅਸਰ ਹੋਇਆ? ਤੁਸੀਂ ਅੰਮ੍ਰਿਤ ਛਕ ਲੈਂਦੇ, ਜੁੜ ਜਾਂਦੇ। ਤੇ ਜੇਕਰ ਫਿਲਮਾਂ ਬਣਾਉਣੀਆਂ, ਫਿਰ ਆਓ, ਫਿਰ ਆਪਣਾ ਵਪਾਰ ਸਭ ਕੁਝ ਚੱਲੀ ਜਾਊਗਾ। ਜੇਕਰ ਸਿੱਖ ਬਣ ਜਾਓਗੇ, ਕੋਈ ਵਪਾਰ ਨਹੀਂ ਖੜਦਾ, ਕੋਈ ਫਿਲਮਾਂ ਨਹੀਂ ਖੜਦੀਆਂ। ਪਰ ਇਸ ਲਾਈਨ ਤੇ ਤੁਰਨਾ ਭਰਾਵੋ ਬੜਾ ਔਖਾ ਹੈ। ਫਿਰ ਆਖੋਗੇ ਜੀ ਸਾਡਾ ਤਾਂ ਰੁਜ਼ਗਾਰ ਹੈ, ਸਾਡਾ ਤਾਂ ਫਿਲਮਾਂ ਦਾ ਕੰਮ, ਅਸੀਂ ਕਿਉਂ ਛਕੀਏ? ਫਿਰ ਭਰਾਵੋ ਲੋਕਾਂ ਨੂੰ ਭੰਬਲ ਭੂਸੇ 'ਚ ਕਿਉਂ ਪਾਉਣੇ ਹੋ? ਫਿਰ ਕਿਉਂ ਦਿਖਾਉਣੇ ਹੋ? ਕਿਉਂ ਅਕਾਲ ਦੀਆਂ ਗੱਲਾਂ ਕਰਦੇ ਹੋ? ਫਿਰ ਆਖੋ ਕਿ ਅਸੀਂ ਬਨਾਉਟੀ ਬੰਦੇ ਹਾਂ, ਅਸੀਂ ਜਾਅਲੀ ਬੰਦੇ ਹਾਂ। ਇਸ ਲਈ ਸਿੱਖਾਂ ਨੂੰ ਭੰਬਲ ਭੂਸੇ 'ਚ ਨਾ ਪਾਓ, ਨਾ ਲੜਵਾਓ। ਖਾੜਕੂ ਜਥੇਬੰਦੀਆਂ ਦੇ ਵਿੱਚ ਕੰਮ ਕਰਦੇ ਬਾਬਾ ਬਖਸ਼ੀਸ਼ ਸਿੰਘ ਜੀ, ਸਿੱਖ ਸਿਆਸਤ ਐਪ ਵਾਲੇ ਸਾਰੇ ਨੌਜਵਾਨ ਚੜ੍ਹਦੀ ਕਲਾ ਵਾਲੇ ਐ, ਉਹ ਪੜ੍ਹੇ ਲਿਖੇ ਆ ਸਾਰੇ। ਉਹ ਵਿਰੋਧ ਫੇਰ ਕਰਦੇ ਐ, ਕਿਸੇ ਸਿਧਾਂਤ ਤੇ ਵਿਰੋਧ ਕਰਦੇ ਐ, ਉਂਝ ਨਹੀਂ ਕਰਦੇ। ਉਹਨਾਂ ਨੇ ਚੰਗਾ ਕੀਤਾ, ਉਹਨਾਂ ਦੇ ਨਾਲ ਆ, ਖੜ੍ਹੇ ਆ। ਅੱਗੇ ਤੋਂ ਵੀ ਇਸ ਤਰ੍ਹਾਂ ਦੀਆਂ ਜੋ ਵੀ ਕੋਈ ਫਿਲਮ ਆਵੇਗੀ ਸਿੱਖ ਨਾਇਕਾਂ ਦੀ, ਉਹਦਾ ਵਿਰੋਧ ਕਰਾਂਗੇ ਤੇ ਕਰਦੇ ਰਹਾਂਗੇ। ਇਸ ਲਈ ਦੋਸਤੋ, ਸਾਨੂੰ ਸੋਚ ਸਮਝ ਤੋਂ ਕੰਮ ਲੈਣਾ ਚਾਹੀਦਾ ਹੈ। ਇਹ ਐਕਟਰ ਆਪਦੀਆਂ ਫਿਲਮਾਂ ਬਣਾ ਕੇ ਪੈਸਾ ਕਮਾ ਜਾਂਦੇ ਐ ਤੇ ਸਾਨੂੰ ਧੜਿਆਂ 'ਚ ਵੰਡ ਜਾਂਦੇ ਐ, ਲੜਾਈਆਂ ਕਰਾ ਜਾਂਦੇ ਐ। ਮੈਂ ਉਹਨਾਂ ਨਿਹੰਗ ਸਿੰਘਾਂ ਨੂੰ ਕਹਿਣਾ ਚਾਹੁੰਦਾ ਹੈ ਕਿ ਤੁਸੀਂ ਨਾ ਜਾਓ ਸਿਨੇਮਿਆਂ 'ਚ, ਜਥੇਬੰਦੀਆਂ ਨਾਲ ਰਾਏ ਕਰੋ, ਕਾਹਲੀ ਨਾ ਕਰੋ। ਤੁਹਾਨੂੰ ਲਾਲਚ ਵੀ ਦੇਊਗਾ, ਸਭ ਕੁਝ ਦੇਊਗਾ, ਕਿਉਂਕਿ ਫਸੇ ਹੋਏ ਐ। ਫਿਲਮ ਦੀ ਬਦਨਾਮੀ ਕਰਕੇ ਇਹਨਾਂ ਨੇ ਕਰੋੜਾਂ ਰੁਪਈਆ ਕਮਾਉਣਾ ਹੈ। ਇਸ ਲਈ ਤੁਸੀਂ ਸਿੱਖ ਪੰਥ ਨਾਲ ਖੜੋ, ਨਾ ਕਿ ਐਕਟਰਾਂ ਨਾਲ। ਇੰਨੀਆਂ ਕੁ ਵਿਚਾਰਾਂ ਸਨ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।